ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Bhavesh Wadhwa। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਸਵਾਗਤ ਹੈ ਅੱਜ ਦੀ ਇੱਕ ਨਵੀਂ Video ਦੇ ਵਿੱਚ। ਅੱਜ ਤਰੀਕ ਹੋ ਚੁੱਕੀ ਹੈ ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ। ਅੱਜ ਜੀ ਗੁਰਪੁਰਬ ਆ ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਇੱਧਰ ਆਪਣੇ ਆਹ ਦੋ ਨਮੂਨੇ ਫਿਰਦੇ ਆ ਜੀ।
ਮੈਂ ਦਿੱਤੀ।
ਕਿਵੇਂ ਹੋ ਜੀ? ਹੈਲੋ, ਓਏ hello, shake hand. Guri, happy birthday bro.
Thank you.
ਅੱਜ ਇਹਦਾ Happy Birthday ਜੀ, ਸਾਰੇ ਕਮੈਂਟ ਦੇ ਵਿੱਚ ਇਹਨੂੰ ਵਿਸ਼ ਕਰੋ। ਅੱਜ ਆਪਾਂ ਸਾਰਿਆਂ ਨੂੰ ਪਾਰਟੀ ਦੇ ਰੱਖੀ।
ਔਰ ਲਾਈਕ ਔਰ ਚੈਨਲ ਸਬਸਕ੍ਰਾਈਬ ਕਰੋ।
ਹਾਂ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਕਰਨਗੇ ਕਿਉਂਕਿ ਕਿਤਨਾ ਕਹਿਤਾ, ਪਰ ਪਾਰਟੀ ਕੀ ਦੇਂਗਾ ਸਾਨੂੰ ਫਿਰ?
ਪਾਰਟੀ ਜੋ ਤੁਸੀਂ ਕਹੋਗੇ ਉਹ ਦੇਊਂਗਾ।
ਹੂੰ ਲੈ ਮੈਂ ਤਾਂ ਕਹਿ ਦੂੰਗਾ, ਮੈਂ ਨਹੀਂ, ਤੂੰ ਕੀ ਦੇਂਗਾ, ਤੂੰ ਸਾਨੂੰ ਦੱਸ ਮੇਰੇ ਸਬਸਕ੍ਰਾਈਬਰ ਨੂੰ ਪਾਰਟੀ।
ਹਮ, ਜੋ ਤੁਸੀਂ ਕਹੋਗੇ ਉਹ ਹੀ ਕਹੂੰ।
ਲੈ ਚੱਲ ਉਹ ਤਾਂ ਠੀਕ ਆ, ਫੇਰ ਵੀ ਆ ਥੋੜੇ ਟਾਈਮ ਪਹਿਲਾਂ ਨਾ ਆਫ the camera ਜਿਹੜਾ ਮੈਨੂੰ ਕੈਮਰੇ ਦੇ ਮਗਰ ਕਹਿੰਦਾ ਕਹਿੰਦਾ ਤੁਹਾਨੂੰ ਪਨੀਰ ਪਕੌੜੇ ਤੇ ਮੋਮੋ ਖਵਾਵਾਂਗੇ।
ਹਮ,
ਗੱਲ ਪੱਕੀ ਆ? ਦੇਖ ਲਾ, ਆਹ ਦੇਖੋ ਬਈ, ਦੇਖ ਲਾ ਓਏ, ਪੱਕੀ ਗੱਲ ਆ, ਮੁੱਕਰਨਾ ਨਹੀਂ। ਲਵੀ ਇਹਨੇ ਕਿਹਾ ਸੀ ਨਾ ਪਨੀਰ ਪਕੌੜਾ ਔਰ ਮੋਮੋਸ ਖਿਲਾਣੇ ਕੇ ਲਈ, ਹਨਾ? ਹਾਂ, ਹੁਣ ਆ ਮੇਰੇ ਕੋਲ ਗਵਾਹ ਹੈ ਤੇ ਕੈਮਰੇ ਦੇ ਵਿੱਚ ਰਿਕਾਰਡ ਆ, ਜੇ ਤੇ ਨਾ ਖਵਾਏ ਫਿਰ ਤੂੰ ਆਲਾ ਹਿਸਾਬ ਲਾਣੀ ਪੁੱਤ, ਠੀਕ ਆ? ਤੇ ਅੱਜ ਇਹਦਾ Happy Birthday ਆ। ਸੋ ਹਾਂਜੀ ਗਾਇਸ, Vlog ਵਿੱਚ ਅੱਗੇ ਵਧਦੇ ਹੋਏ ਜੀ, ਹੁਣ ਜਿਹੜਾ ਆਪਾਂ ਆਪਣੀ ਅਸਾਈਨਮੈਂਟਸ ਕੰਪਲੀਟ ਕਰਾਂਗੇ। ਆ ਗਿਆ assignment sheets, paper board, pen ਤੇ ਆਹ ਸਮਾਨ ਆ। ਅਸਾਈਨਮੈਂਟਸ ਮਿਲੀਆਂ ਸੀ ਯਾਰ ਕਾਲਜ ਤੋਂ ਤੇ ਲਾਸਟ ਡੇਟ ਵੀ ਆ ਗਈ ਆ ਸਬਮਿਟ ਕਰਾਉਣ ਦੀ। ਕੁਛ ਕੁ ਤਾਂ ਮੈਂ ਪਹਿਲਾਂ ਬਣਾ ਲਈਆਂ ਸੀਗੀਆਂ ਦੋ ਤਿੰਨ, ਤੇ ਦੋ ਕੁ ਰਹਿ ਗਈਆਂ ਵਾ। ਮੈਂ ਹੁਣ ਆਹ ਹੌਲੀਡੇਜ਼ ਆ ਗਈਆਂ ਨੇ, ਇਹਦੇ ਵਿੱਚ ਵਿੱਚ ਕੰਪਲੀਟ ਕਰਦਾ ਵੀ ਤੇ ਬਣਾਉਣਾ, ਫਿਰ ਮੈਂ ਤੁਹਾਨੂੰ ਦਿਖਾਉਣਾ ਵਿੱਚ। ਇਹ ਸਾਡੀ ਹੈਗੀ ਜੀ, ਹੁਣ ਮੈਂ ਬਣਾ ਰਿਹਾ ਲਿਟਰੇਚਰ ਪੰਜਾਬੀ ਦੇ ਲਈ, ਪੰਜਾਬੀ ਲਿਟਰੇਚਰ ਦੀ ਅਸਾਈਨਮੈਂਟ ਆ। ਅੱਗੇ ਤਾਂ ਨਾ ਯਾਰ ਅਸਾਈਨਮੈਂਟ ਤਾਂ ਮੈਨੂੰ ਐਂ ਨਹੀਂ ਪਤਾ ਵੀ ਇਹਦਾ ਮਤਲਬ ਕੀ ਹੁੰਦਾ, ਅਸਾਈਨਮੈਂਟ ਕਾਹ ਤੋਂ ਬਣਵਾਉਂਦੇ ਆ। ਪੇਪਰ ਆਉਣ ਵਾਲੇ ਆ ਯੂਨੀਵਰਸਿਟੀ ਦੇ ਤੇ ਵੀ ਤੁਸੀਂ ਉਹੀ ਕਹਿ ਲਓ ਕਿ ਤਿਆਰੀ ਕਰ ਲਓ। ਅਸਾਈਨਮੈਂਟ ਆ ਯਾਰ ਕੋਈ ਦੇਖਦਾ ਨਹੀਂ, ਵਾਸਤਾ ਨਹੀਂ, ਉੱਥੇ ਪਈਆਂ ਰਹਿੰਦੀਆਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਉਂ ਬਣਵਾਉਂਦੇ ਆ, ਜੇ ਤੁਹਾਨੂੰ ਪਤਾ ਤਾਂ ਦੱਸਿਓ ਮੈਨੂੰ, ਠੀਕ ਆ? ਚਲੋ ਫਿਰ ਹੁਣ ਬਣਾਉਣੇ ਤਾਂ ਪੈਣਗੇ, ਸਬਮਿਟ ਕਰਾਉਣੀਆਂ ਨੇ, ਲੱਗਦੇ ਫਿਰ ਕੰਮਾਂ ਨੂੰ। ਹਾਂਜੀ ਤਾਂ ਦੋਸਤੋ, ਆਹ ਬਣਾ ਲਈ ਜੀ ਆਪਾਂ ਪੰਜਾਬੀ ਲਿਟਰੇਚਰ ਦੀ ਅਸਾਈਨਮੈਂਟ। ਆਹ ਦੇਖੋ ਫਸਟ ਪੇਜ, ਇੱਥੇ ਜਿਹੜੇ ਭਾਈ ਵੀਰ ਸਿੰਘ ਜੀ ਦੀ ਫੋਟੋ ਲਾਊਂਗਾ ਮੈਂ ਲਿਆ ਕੇ, ਪ੍ਰਿੰਟ ਆਊਟ ਕਢਾਉਣਾ। ਪਹਿਲਾਂ ਜਾਣ ਪਛਾਣ ਹੋ ਗਈ, ਫਿਰ ਸੈਕਿੰਡ 'ਤੇ ਮੈंने ਲਿਖਿਆ ਉਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਅਤੇ ਸਿੱਖ ਧਰਮ ਵਿੱਚ ਯੋਗਦਾਨ, ਠੀਕ ਆ। ਅਤੇ ਫਿਰ ਆ ਗਿਆ ਜੀ ਸੰਪਾਦਕੀ ਯੋਗਦਾਨ ਅਤੇ ਸਨਮਾਨ, ਜਿਹੜੇ ਉਹਨਾਂ ਨੂੰ ਸਨਮਾਨ ਮਿਲੇ ਸੀ। ਅਖੀਰ ਦੇ ਵਿੱਚ ਆਪਾਂ ਲਿਖਿਆ ਸੀ ਨਿਸ਼ਕਾਮ ਸੇਵਾ ਅਤੇ ਸਾਧਾਰਨ ਜੀਵਨ। ਆਹ ਬਸ ਚਾਰ ਕੁ ਪੇਜ ਆ, ਪਰ ਤੁਸੀਂ ਮੈਨੂੰ ਐਂ ਦੱਸਿਓ ਵੀ ਹੈਂਡ ਰਾਈਟਿੰਗ ਵਗੈਰਾ ਕਿਵੇਂ ਆ ਮੇਰੀ, ਕਿਉਂਕਿ ਬਹੁਤ ਟਾਈਮ ਹੋ ਗਿਆ ਹੈ ਨਾ ਲਿਖੇ ਨੂੰ ਮੈਨੂੰ ਪੰਜਾਬੀ, ਅਤੇ ਮੈਂ ਅੱਜ ਬਹੁਤ ਟਾਈਮ ਬਾਅਦ ਲਿਖੀ ਸੀ, ਤਾਂ ਥੋੜ੍ਹੇ ਅੱਖਰ ਟੁੱਟੇ ਫੁੱਟੇ ਜਿਹੇ ਵੀ ਵਿੱਚ ਲਿਖੇ ਗਏ ਜੀ। ਆਹ ਸੀ ਜਿਹੜੀ ਆਪਣੀ ਪੰਜਾਬੀ ਲਿਟਰੇਚਰ ਦੀ ਅਸਾਈਨਮੈਂਟ। ਅਤੇ ਹੁਣ ਟਾਈਮ ਜੀ ਪੂਰੇ ਦੋ ਵੱਜ ਚੁੱਕੇ ਆ ਅਤੇ ਹੁਣ ਜਿਹੜਾ ਆਪਾਂ ਫਿਜ਼ੀਕਲ ਐਜੂਕੇਸ਼ਨ ਦੇ ਪ੍ਰੈਕਟੀਕਲ ਬਣਾਉਂਦੇ ਆ, ਉਹਦਾ ਆ ਬਹੁਤ ਜ਼ਿਆਦਾ ਸਿਲੇਬਸ ਆ ਅਤੇ ਚਾਲੀ ਪੰਤਾਲੀ ਪੇਜ ਆ ਜਿਹੜੇ ਆਪਾਂ ਲਿਖਣੇ ਆ, ਅਤੇ ਕੁਛ ਕੁ ਪ੍ਰਿੰਟ ਆਊਟ ਲੈ ਕੇ ਆਉਣੇ ਆ, ਫਿਰ ਆਪਾਂ ਉਹ ਚੱਲਾਂਗੇ ਲੈਣ ਅਤੇ ਅੱਜ ਆਪਾਂ ਕੰਮ ਡਨ ਕਰਨਾ। ਮੈਂ ਤੁਹਾਨੂੰ ਇੱਕ ਚੀਜ਼ ਤਾਂ ਦਿਖਾਉਣੀ ਭੁੱਲ ਗਿਆ। ਦੇਖੋ ਮੇਰੇ ਹੱਥਾਂ ਦਾ ਹਾਲ, ਕੀ ਕਰਤਾ ਪੈਨਾਂ ਨੇ। ਇਸ ਲਈ ਬਾਈ ਸਸਤੇ ਪੈਨ ਨਾ ਵਰਤਿਓ, ਮੈਂ ਵਰਤ ਕੇ ਦੇਖ ਲਊ ਮੇਰਾ ਕੀ ਬਣ ਗਿਆ ਹੱਥ ਦਾ। ਸਸਤਾ ਵੀ ਨਹੀਂ ਇਹ ਆਹ ਪੈਨ ਆ, ਜੇ ਤੁਹਾਨੂੰ ਇਹ ਮਿਲੇ ਉਹ ਲਿਖਣ 'ਚ ਵਧੀਆ ਹੈ ਨਾ, ਵਧੀਆ ਚੱਲਦਾ, ਬਟ ਯਾਰ ਇੰਕ ਛੱਡਦਾ ਇਹ ਪੈਨ। ਤਾਂ ਹਾਂਜੀ ਦੋਸਤੋ, ਆਪਾਂ ਤਿਆਰ ਹਾਂ ਜੀ ਹੁਣ। ਜਿਵੇਂ ਕਿ ਮੈਂ ਤੁਹਾਨੂੰ ਸਵੇਰੇ Vlog ਦੀ ਸ਼ੁਰੂਆਤ 'ਚ ਦੱਸਿਆ ਸੀਗਾ ਵੀ ਆਹ ਆਪਣਾ guri ਅੱਜ ਦਾ ਬਰਥਡੇ ਆ, ਤੇ ਇਹਨਾਂ ਕਿ ਅੱਜ ਘਰੇ ਸੁਖਮਨੀ ਸਾਹਿਬ ਦਾ ਪਾਠ ਆ, ਤੇ ਆਪਾਂ ਇਹਨਾਂ ਕੇ ਮੱਥਾ ਟੇਕਣ ਚੱਲਦੇ ਹਾਂ। ਹਾਂ ਵੀ ਚੱਲੀਏ?
ਹਾਂਜੀ ਚੱਲੋ।
ਚੱਲੀਏ ਜੀ ਫਿਰ। ਤਾਂ ਹਾਂਜੀ ਦੋਸਤੋ, ਇਹ ਸੀ ਜੀ guri ਦਾ ਬਰਥਡੇ ਪਾਰਟੀ, ਛੋਟੀ ਜਿਹੀ ਕਲਿੱਪ ਦਿਖਾਈ ਤੁਹਾਨੂੰ। ਮੈਂ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊ। ਬਾਕੀ guri ਆਪਦੇ ਵਾਅਦੇ ਦੇ ਹਿਸਾਬ ਨਾਲ ਠੀਕ ਹਨਾ ਰਿਹਾ। ਮੈਂ ਚਲੋ ਖਾਣ ਪੀਣ ਵਾਲਾ ਸੀਨ ਨਹੀਂ ਦਿਖਾਇਆ, ਬਟ ਉਹ ਆਪਦੇ ਵਾਅਦੇ ਦੇ ਮੁਤਾਬਕ ਠੀਕ ਰਿਹਾ। ਐਂਡ ਰਹੀ ਗੱਲ ਜੀ ਆਏ ਵੀ ਅਸਾਈਨਮੈਂਟ ਮੈंने ਇੱਕ ਕੰਪਲੀਟ ਕਰ ਲਈ ਆ, ਤੇ ਜਿਹੜੀ ਮੈਂ ਫਿਜ਼ੀਕਲ ਦੀ ਕਰਨੀ ਸੀ ਨੈਕਸਟ, ਉਹ ਨਹੀਂ ਹਜੇ ਹੋਈ ਕਿਉਂਕਿ ਉਹ ਲੈਂਥ ਹੀ ਬਹੁਤ ਆ, ਤੇ ਉਹ ਕੱਲ੍ਹ ਕੋਲ ਨੂੰ ਮੈਂ ਕੰਪਲੀਟ ਕਰ ਦੇਣੀ ਆ। ਤੇ ਹੁਣ ਫਿਰ ਆਪਾਂ ਚੱਲਦੇ ਹਾਂ ਜੀ। ਹੁਣ ਆਪਾਂ ਮਾੜਾ ਜਿਹਾ ਜਾ ਕੇ ਆਉਣਾ ਮੰਮੀ ਨਾਲ, ਇਹ ਮਾਮੇ ਕੇ ਜਾ ਕੇ ਆਉਣਾ, ਨਾਲੇ ਤੁਹਾਨੂੰ ਉੱਧਰ ਦਿਖਾਉਂਦੇ ਆ ਫਿਰ ਮਾਹੌਲ। ਚਲੋ ਫਿਰ ਫਿਰ ਹਾਂ ਨਾ ਚੱਪਲਾਂ ਹੀ ਪਾ ਕੇ ਗਿਆ ਸੀ ਮੈਂ, ਤੇ ਅੱਜ ਕੱਪੜੇ ਕੁਛ ਆਏ ਆ। ਚੱਲਦੇ ਆ ਜੀ ਫਿਰ ਹੁਣ ਆਪਾਂ। ਹਾਂਜੀ ਬਾਈ, ਅਸੀਂ ਜਾ ਰਹੇ ਸੀਗੇ ਤੇ ਤੁਸੀਂ ਦੇਖੋ ਯਾਰ ਧੂੰਆਂ ਬੜਾ ਜ਼ਿਆਦਾ ਆ ਸ਼ਹਿਰ 'ਚ, ਧੂੰਏ ਦਾ ਤਾਂ ਪੂਰੇ ਵੱਟ ਕੱਢੇ ਪਿਆ, ਅੱਖਾਂ ਪੂਰੀਆਂ ਮੱਚ ਗਈਆਂ, ਕਹਿੰਦੇ ਅੱਖਾਂ 'ਚੋਂ ਪਾਣੀ ਆਉਣ ਲੱਗ ਗਿਆ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਜੀ ਆਪਾਂ ਆਪਣੇ ਮਾਮੇ ਦੇ ਘਰੇ ਤੇ ਦਿਖਾਉਂਦੇ ਆ ਤੁਹਾਨੂੰ। ਇਹਨਾਂ ਨੇ ਨਾ ਕਿਚਨ ਗਾਰਡਨ ਲਾਈ ਵੀ ਆ, ਸਾਗ ਸੂਗ ਸਾਰਾ ਕੁਝ ਮਤਲਬ ਇਹਨਾਂ ਦੇ ਆਪਦਾ ਲਾਇਆ ਹੋਇਆ ਘਰੇ। ਤੇ ਆਹ ਕੁਛ ਹੈ ਮੇਰੇ ਮਾਮੇ ਦਾ ਘਰ ਜੀ, ਬਹੁਤ ਖੁੱਲ੍ਹਾ ਡੁੱਲਾ ਹਨਾ। ਤੇ ਆਹ ਕੋਠੀ ਆ, ਆਹ ਮੇਰੇ ਮਾਮਾ ਜੀ ਆ, ਇਹ ਵੀ ਅੱਜ ਸਾਗ ਤੋੜਨ ਲਾਏ ਹੋਏ ਨੇ। ਆਹ ਤੁਹਾਨੂੰ ਦਿਖਾਈਏ। ਤੇ ਬਸ ਫਿਰ ਅੱਜ ਦਾ ਦਿਨ ਤਾਂ ਥੋੜ੍ਹਾ ਜਿਹਾ ਐਂ ਜਿਹੇ ਲੰਘ ਗਿਆ, ਤਾਂ ਅਸਾਈਨਮੈਂਟਾਂ ਜਿਹੀਆਂ ਬਣਾਉਣੀਆਂ ਸੀਗੀਆਂ ਕੁਛ, ਇਸੇ ਚੱਕਰ ਦੇ ਵਿੱਚ ਅੱਜ ਹੋ ਗਿਆ ਕੰਮ ਜਿਹਾ ਹਨਾ। ਬਾਕੀ ਤਾਂ ਜੇ ਕਾਲਜ ਜਾਂਦੇ ਉਦੋਂ ਅਸਲੀ ਬਣਦਾ Vlog, ਘਰੇ ਨਹੀਂ ਬਣਦੀ ਗੱਲ ਉਵੇਂ। ਚਲੋ ਫਿਰ ਵੀ ਟਰਾਈ ਕੀਤੀ ਹੈ, ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਦੱਸਿਓ ਜ਼ਰੂਰ। ਤੇ ਕੋਸ਼ਿਸ਼ ਤਾਂ ਮੇਰੀ ਐਂ ਹੋਊਗੀ ਵੀ ਮੈਂ ਬਾਹਰ ਜ਼ਿਆਦਾ ਬਣਾਇਆ ਕਰਾਂ, ਅੱਜ ਮੈਥੋਂ ਜਾਇਆ ਨਹੀਂ ਗਿਆ ਕਿਉਂਕਿ ਅਸਾਈਨਮੈਂਟਾਂ ਦਾ ਕੰਮ ਥੋੜ੍ਹਾ ਜ਼ਿਆਦਾ ਜ਼ਰੂਰੀ ਸੀ ਇਸ ਲਈ। ਹਾਂਜੀ ਚੱਲਦੇ ਜੀ ਘਰਾਂ ਨੂੰ, ਹਨੇਰਾ ਹੋ ਚੁੱਕਿਆ ਦੇਖੋ, ਤੇ ਧੂੰਆਂ ਵੀ ਯਾਰ ਬਾਹਲਾ ਜ਼ਿਆਦਾ ਹੋ ਗਿਆ।
ਭਲਾ ਭਲਾ ਤੇਰਾ ਰੂਪ ਅਤਿ ਸੁੰਦਰ ਅਪਾਰ ਅਨੂਪ, ਨਿਰਮਲ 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 ਤੇਰੀ ਬਾਣੀ।
ਨਾਨਕ ਗਰਭ ਗਲੇ ਅਸ਼ਟਪਦੀ। ਜਿਸ ਕੈ ਅੰਤਰ ਰਾਜੋ ਮਾਨ, ਸੋ ਨਰਕ ਪਾਥੀ ਸਮਾਨ।
ਤਾਂ ਹਾਂਜੀ ਦੋਸਤੋ, ਆਹ ਆਪਾਂ ਜਾ ਕੇ ਅਸੀਂ ਗੁਰੂ ਘਰ ਨਤਮਸਤਕ ਹੋਏ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ। ਤੇ ਹੁਣ ਤੁਹਾਨੂੰ ਆਪਾਂ ਗੁਰਪੁਰਬ ਤੇ ਜਿਹੜਾ ਆਪਣੇ ਗਲੀ ਦੇ ਵਿੱਚ ਮਾਹੌਲ ਦਿਖਾਉਂਦੇ ਹਾਂ। ਦੇਖੋ ਲਾਈਟਾਂ ਲੂਟਾਂ ਫੁੱਲ ਜਿਹੜੀਆਂ ਲੱਗੀਆਂ ਹੋਈਆਂ ਨੇ ਸਾਰੇ, ਦੇਖੋ ਤੁਸੀਂ ਚੈੱਕ ਕਰੋ, ਕਹਿੰਦੇ ਪੂਰੀ ਵਾਈਬ ਆਉਂਦੀ ਆ। ਹੈ ਦੀਵਾਲੀ ਤੇ ਵੀ ਆਈ ਸੀ ਜੀ, ਦੀਵਾਲੀ ਤੇ ਮੈਂ Vlog ਨਹੀਂ ਸ਼ੂਟ ਕਰ ਸਕਿਆ, ਸੌਰੀ, ਬਟ ਗੁਰਪੁਰਬ ਤਾਂ ਮੈਂ ਤੁਹਾਨੂੰ ਆਹ ਸੀਨ ਦਿਖਾਤਾ, ਠੀਕ ਆ। ਇੱਥੇ ਪਿੱਛੇ ਥੋੜ੍ਹਾ ਜਿਹਾ ਸ਼ੋਰ ਵੀ ਆ ਰਿਹਾ ਕਿਉਂਕਿ ਇਹਨਾਂ ਦੀ ਮੋਟਰ ਚੱਲੀ ਜਾਂਦੀ ਆ, ਉਹਦਾ ਥੋੜ੍ਹਾ ਖੜਕਾ ਆ ਰਿਹਾ ਹੈਗਾ। ਤੇ ਬਾਕੀ ਜੀ ਰਹੀ ਗੱਲ, ਅੱਜ ਦਾ Vlog ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਅੱਜ ਦਾ Vlog ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Video ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤਾਂ ਮਿਲਦੇ ਹਾਂ ਜੀ ਅਗਲੀ Video ਦੇ ਵਿੱਚ, ਬਣੇ ਰਹੋ ਚੈਨਲ ਨਾਲ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਕਰ ਦਿਓ। ਧੰਨਵਾਦ।